ਅਗਲੇ ਸੌ ਸਾਲਾਂ 'ਚ ਆਪਾਂ ਸਾਰਿਆਂ ਨੇ ਮਰਨਾ, ਕਿਸੇ ਨੇ ਬੁੱਢੇ ਹੋ ਕੇ ਤੇ ਕਿਸੇ ਨੇ ਪਹਿਲਾਂ। ਸਾਨੂੰ ਸਾਰਿਆਂ ਨੂੰ ਪਤਾ ਕਿ ਇਹ ਸੱਚ ਆ। ਸਾਡੇ ਮਰਨ ਤੋਂ ਬਾਅਦ ਜਿਹੜੇ ਅਸੀਂ ਰਹਿਣ ਲਈ ਘਰ ਬਣਾਏ ਨੇ, ਇਹ ਬੈਂਕ ਵਾਲੇ ਕੁਝ ਅਣਜਾਣ ਲੋਕਾਂ ਨੂੰ ਦੇ ਦੇਣਗੇ, ਉਵੇਂ ਹੀ ਜਿੱਦਾਂ ਸਾਨੂੰ ਮਿਲੇ ਨੇ। ਜਿਹੜੀ ਵੀ ਚੀਜ਼ ਦੇ ਤੁਸੀਂ ਅੱਜ ਮਾਲਕ ਹੋ, ਸੌ ਸਾਲ ਬਾਅਦ ਨਹੀਂ ਹੋਵੋਗੇ। ਤੇ ਇਹਦੇ 'ਚ ਤੁਹਾਡੀ ਉਹ ਗੱਡੀ ਵੀ ਆਉਂਦੀ ਆ ਜਿਹੜੀ ਤੁਸੀਂ ਦਿਨ ਰਾਤ ਮਿਹਨਤ ਕਰਕੇ ਲਈ। ਸਾਡੀਆਂ ਅਗਲੀਆਂ ਪੁਸ਼ਤਾਂ ਨੂੰ ਯਾਦ ਵੀ ਨਹੀਂ ਰਹਿਣਾ ਕਿ ਅਸੀਂ ਕੌਣ ਸੀ ਤੇ ਕਿੰਨੇ ਮਹਿੰਗੇ ਮਹਿੰਗੇ ਕੱਪੜੇ ਪਾਉਂਦੇ ਸੀ। ਜਿਵੇਂ ਸਾਡੇ ਚੋਂ ਕਿੰਨਿਆਂ ਕੁ ਨੂੰ ਪਤਾ ਕਿ ਸਾਡੇ ਪੜਦਾਦੇ ਦਾ ਦਾਦਾ ਕੀ ਕਰਦਾ ਸੀ ਤੇ ਕਿੰਨੀ ਦੌਲਤ ਦਾ ਮਾਲਕ ਸੀ। ਸਾਡੀ ਮੌਤ ਤੋਂ ਬਾਅਦ ਸਾਨੂੰ ਘੱਟ ਤੋਂ ਘੱਟ ਦਸ ਵੀਹ ਸਾਲ ਯਾਦ ਕੀਤਾ ਜਾਊ ਤੇ ਬਾਅਦ 'ਚ ਸਾਡੀ ਕਿਸੇ ਵੀ ਯਾਦ ਦਾ ਪਰਛਾਵਾਂ ਵੀ ਨਹੀਂ ਦਿਖਣਾ। ਸ਼ਾਇਦ ਅਸੀਂ ਕਿਸੇ ਦਿਨ ਸਮਝੀਏ ਕਿ ਅਸੀਂ ਜ਼ਿੰਦਗੀ 'ਚ ਕਿੰਨੇ ਸਾਲ ਜੀ ਕੇ ਗਏ। ਇਹਦੇ ਨਾਲ।